ਸੂਬੇ ਦੀ ਕਾਨੂੰਨ ਵਿਵਸਥਾ ਲਗਾਤਾਰ ਵਿਗੜਦੀ ਜਾ ਰਹੀ ਹੈ। ਨਿਤ ਦਿਨ ਲੁੱਟ-ਖੋਹ ਤੇ ਗੋਲੀਬਾਰੀਆਂ ਦੀਆਂ ਘਟਨਾਵਾਂ ਹੋ ਰਹੀਆਂ ਹਨ। ਦੂਜੇ ਪਾਸੇ 19-19 ਸਾਲ ਦੇ ਨੌਜਵਾਨ ਡੱਬ ਵਿੱਚ ਪਿਸਤੌਲਾਂ ਪਾ ਕੇ ਘੁੰਮ ਰਹੇ ਹਨ। ਥਾਣਾ ਸਿਟੀ ਗੁਰਦਾਸਪੁਰ ਦੀ ਪੁਲਿਸ ਨੇ ਸਪੈਸ਼ਲ ਸੈੱਲ ਦੇ ਅਧਿਕਾਰੀ ਗੁਰਵਿੰਦਰ ਸਿੰਘ ਸੰਗੜ ਦੇ ਸਹਿਯੋਗ ਨਾਲ ਦੋ ਐਸੇ ਹੀ ਨੌਜਵਾਨ ਨੂੰ ਦੋ ਪਿਸਤੌਲ ਸਮੇਤ ਗ੍ਰਿਫਤਾਰ ਕੀਤਾ ਹੈ, ਜੋ ਡੱਬ ਵਿੱਚ ਪਿਸਤੌਲ ਪਾ ਕੇ ਘੁੰਮ ਰਹੇ ਸਨ। ਦੋਹਾਂ ਦੀ ਉਮਰ 19-19 ਸਾਲ ਦੱਸੀ ਜਾ ਰਹੀ ਹੈ।
ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦੀ ਦਿਸ਼ਾ ਨਿਰਦੇਸ਼ ਅਧੀਨ ਸ਼ਹਿਰ ਵਿੱਚ ਸ਼ੱਕੀ ਤੇ ਭੈੜੇ ਪੁਰਸ਼ਾਂ ਦੀ ਚੈਕਿੰਗ ਸੰਬੰਧੀ ਨਾਕਾਬੰਦੀ ਕੀਤੀ ਹੋਈ ਸੀ, ਜਿਸ ਦੌਰਾਨ ਪੁਲਿਸ ਪਾਰਟੀ ਨੇ ਦੋ ਸ਼ੱਕੀ ਵਿਅਕਤੀਆਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ, ਜਿਨ੍ਹਾਂ ਕੋਲੋਂ ਦੋ ਪਿਸਟਲ 32 ਬੋਰ ਸਮੇਤ ਮੈਗਜ਼ੀਨ ਤੇ ਇੱਕ ਜਿੰਦਾ ਕਾਰਤੂਸ ਬਰਾਮਦ ਹੋਇਆ, ਜਿਨ੍ਹਾਂ ਨੇ ਆਪਣਾ ਨਾਮ ਹਰਕੀਰਤ ਸਿੰਘ ਤੇ ਨਤੀਸ਼ ਕੁਮਾਰ ਦੱਸਿਆ, ਜਿਨ੍ਹਾਂ ਦੇ ਖਿਲਾਫ ਥਾਣਾ ਸਿਟੀ ਗੁਰਦਾਸਪੁਰ ਵਿੱਚ FIR number 56 under section 25, 54 arm act registered ਕੀਤੀ ਗਈ ਹੈ। ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ। ਇਹਨਾਂ ਕੋਲੋਂ ਪੁੱਛਿਆ ਜਾਵੇਗਾ ਕਿ ਇਹ ਪਿਸਟਲ ਕਿੱਥੋਂ ਲੈ ਕੇ ਆਏ ਤੇ ਕਿਸ ਮਕਸਦ ਲਈ ਲੈ ਕੇ ਆਏ।
ਸਰ, ਪਿਸਟਲ ਕਿਹੜੀ ਮੇਡ ਦੇ ਹੈਗੇ ਨੇ ਇਹ?
Country made.
ਪਤਾ ਲੱਗਾ ਵੀ ਕੋਈ ਵਾਰਦਾਤ ਨੂੰ ਅੰਜਾਮ ਦੇ ਕਿਹੜੀ ਫਰਾਕ 'ਚ ਹੈਗੇ, ਕਿਉਂ ਮੰਗਾਏ?
ਨਹੀਂ, ਅਜੇ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਪੁੱਛਗਿੱਛ ਦੌਰਾਨ ਅਸੀਂ ਬਰੀਕੀ ਨਾਲ ਪੁੱਛਗਿੱਛ ਕਰਾਂਗੇ ਵੀ ਇਹਨੇ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਕਿ ਨਹੀਂ।
ਕਿਸੇ ਨਾਲ ਸੰਬੰਧਿਤ ਹੈਗੇ ਨੇ ਕੋਈ ਗੈਂਗ ਜਾਂ ਕਿਸੇ?
ਨਹੀਂ, ਅਜੇ ਕੋਈ ਗੱਲ ਸਾਹਮਣੇ ਨਹੀਂ ਆਈ। ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਉਮਰ ਕਿੰਨੀ ਕਿੰਨੀ, ਕੀ ਕੀ ਕੰਮ ਕਰਦੇ ਆ?
ਇਹ ਇੱਕ ਤਾਂ ਗੋਲਡਨ ਕਾਲਜ ਵਿੱਚ ਇੰਜੀਨੀਅਰਿੰਗ ਕਰਦਾ, ਦੋਨਾਂ ਦੀ ਉਮਰ 19 ਸਾਲ ਹੈ।
ਗੋਲਡਨ ਕਾਲਜ ਕੌਣ ਕਰਦਾ?
ਇੰਜੀਨੀਅਰ ਕਿਹੜਾ ਕਰਦਾ?
ਹਰਕੀਰਤ ਸਿੰਘ।
ਇੰਜੀਨੀਅਰਿੰਗ ਕਰਦਾ ਹੈ?
ਇੰਜੀਨੀਅਰਿੰਗ।
ਕਿਹੜੇ ਸਮੈਸਟਰ 'ਚ ਹੈਗਾ?
First semester.
ਦੂਸਰਾ ਮੁੰਡਾ?
ਦੂਸਰਾ ਪਲੱਸ 2 ਕਰਕੇ ਵਿਹਲਾ, ਉਹ ਪੜ੍ਹਦਾ ਨਹੀਂ ਹੈ।
ਕੋਈ ਪਹਿਲਾ ਮੁਕੱਦਮੇ ਦਰਜ ਹੋਣਾ ਇਹਦੇ?
ਨਹੀਂ, ਅਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ।
ਨਵੇਂ ਨੇ ਕ੍ਰਿਮੀਨਲ?
ਨਾ, ਬਿਲਕੁਲ ਅਜੇ ਫਰੈਸ਼ ਆ। ਬਾਕੀ ਅਸੀਂ ਸੰਬੰਧਿਤ ਥਾਣਿਆਂ ਤੋਂ ਇਹਨਾਂ ਦਾ ਰਿਕਾਰਡ ਹਾਸਲ ਕਰ ਰਹੇ ਹਾਂ।
ਇਹ ਲੁਕਾ ਕੇ ਰੱਖੇ ਸੀ ਜਾਂ ਕਿਤੇ ਜਾਂ?
ਨਹੀਂ, ਇਹਨਾਂ ਦੇ ਡੱਬ ਵਿੱਚੋਂ ਮਿਲੇ। ਜਦੋਂ ਇਹਨਾਂ ਦੀ ਨਾਕਾਬੰਦੀ ਦੌਰਾਨ ਚੈਕਿੰਗ ਕੀਤੀ, ਇਹਨਾਂ ਦੇ ਡੱਬ ਵਿੱਚੋਂ ਹੀ।
ਇਹ ਦੋਨੋਂ ਇਕੱਠੇ ਸੀਗੇ?
ਦੋਨੋਂ ਇਕੱਠੇ ਆ ਰਹੇ ਸੀ।
ਮੌਕੇ ਤੇ ਜਿਹਨੇ ਫੜਿਆ ਉਹਦਾ ਕੀ ਨਾਂ ਜੀ?
ਸਾਡੇ ਪੁਲਿਸ ਪਾਰਟੀ ਹਰਜਿੰਦਰ ਸਿੰਘ ਏਐਸਆਈ ਸੀ ਤੇ ਨਾਲ ਉਹਦੀ ਪੁਲਿਸ ਪਾਰਟੀ ਸੀ, ਨਾਲ ਸਾਡੇ ਜਿਹੜੇ ਸਪੈਸ਼ਲ ਬ੍ਰਾਂਚ ਦੇ ਸਬ ਇੰਸਪੈਕਟਰ ਗੁਰਵਿੰਦਰ ਸਿੰਘ ਉਹ ਸੀ ਸਰ।
ਠੀਕ।